ਦੋਸਤੋ, ਬਾਲੀਵੁੱਡ ਹੀਰੋ ਅਮਿਤਾਭ ਬੱਚਨ ਨੂੰ ਆਪਣਾ ਹੀਰੋ ਸਮਝਣ ਵਾਲੇ ਸਿੱਖ ਨੌਜਵਾਨ, ਜਰਾ ਆਹ ਵੀਡੀਓ ਕੰਨ ਖੋਲ੍ਹ ਕੇ ਸੁਣਿਓ। ਅਮਿਤਾਭ ਬੱਚਨ ਨੇ ਸਿੱਖ ਕੌਮ ਦੇ ਨਾਲ ਜੋ ਧਰੋਹ ਕਮਾਇਆ ਸੀ, ਉਹ ਗੁਨਾਹ ਕਦੇ ਮਾਫੀਯੋਗ ਵੀ ਨਹੀਂ ਹੈ। ਦੋਸਤੋ, ਬੇਸ਼ੱਕ ਸਿੱਖ ਕੌਮ ਕੋਲ ਆਪਣੇ ਹੀਰੋ ਸ਼ਹੀਦ ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ, ਬਾਬਾ ਬੰਦਾ ਸਿੰਘ ਬਹਾਦਰ ਵਰਗੇ ਸੂਰਬੀਰ ਸਿਰਲੱਥ ਯੋਧੇ ਹਨ, ਜਿਨ੍ਹਾਂ ਦੀ ਲਾਸਾਨੀ ਸ਼ਹਾਦਤ ਵਰਗੀ ਮਿਸਾਲ ਕਿਤੇ ਵੀ ਹੋਰ ਨਹੀਂ ਮਿਲਦੀ। ਸਿੱਖ ਕੌਮ ਕੋਲ ਜਿੰਨੇ ਆਪਣੇ ਸ਼ਹੀਦ ਹਨ, ਓਨੇ ਸ਼ਹੀਦ ਕਿਸੇ ਵੀ ਕੌਮ ਕੋਲ ਨਹੀਂ ਹੈਗੇ। ਪਰ ਫਿਰ ਵੀ ਅੱਜ ਸਿੱਖਾਂ ਦੀ ਨੌਜਵਾਨ ਪੀੜ੍ਹੀ ਨਕਲਚੀਆਂ ਫਿਲਮਾਂ ਵਿੱਚ ਐਕਟਿੰਗ ਕਰਨ ਵਾਲਿਆਂ ਅਤੇ ਗੰਦੇ ਗੀਤ ਗਾਉਣ ਵਾਲਿਆਂ ਨੂੰ ਆਪਣਾ ਹੀਰੋ ਸਮਝੀ ਬੈਠੀ ਹੈ। ਇਹਨਾਂ ਐਕਟਰਾਂ ਨੂੰ ਆਪਣਾ ਰੋਲ ਮਾਡਲ ਮੰਨਦੀ ਹੈ। ਇਹਨਾਂ ਫਿਲਮੀ ਹੀਰੋਆਂ ਦਾ ਅਸਲ ਜੀਵਨ ਇਹਨਾਂ ਦੀ ਫਿਲਮੀ ਜ਼ਿੰਦਗੀ ਤੋਂ ਲੱਖਾਂ ਕੋਹਾਂ ਦੂਰ ਹੁੰਦਾ। ਅਜਿਹਾ ਹੀ ਇੱਕ ਫਿਲਮੀ ਹੀਰੋ ਹੈ ਅਮਿਤਾਭ ਬੱਚਨ, ਬਾਲੀਵੁੱਡ ਦਾ ਚਮਕਦਾ ਸਿਤਾਰਾ, ਜਿਸ ਨੂੰ ਪੂਰੇ ਭਾਰਤ ਦੇ ਨੌਜਵਾਨ ਬਹੁਤ ਸਿਆਣਾ, ਸੂਝਵਾਨ ਅਤੇ ਆਪਣਾ ਰੋਲ ਮਾਡਲ ਸਮਝੀ ਬੈਠੇ ਹਨ। ਪਰ ਹੱਦ ਤਾਂ ਉਦੋਂ ਹੁੰਦੀ ਹੈ ਜਦੋਂ ਸਿੱਖਾਂ ਦੇ ਘਰਾਂ ਵਿੱਚ ਜਨਮ ਲੈਣ ਵਾਲੇ ਬੱਚੇ ਇਸ ਅਮਿਤਾਭ ਬੱਚਨ ਦੇ ਗੁਣ ਗਾਉਂਦੇ ਹਨ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਅਮਿਤਾਭ ਬੱਚਨ ਦੀ ਇੱਕ ਐਸੀ ਗੰਦੀ ਕਰਤੂਤ ਬਾਰੇ ਜਾਣਕਾਰੀ ਸਾਂਝੀ ਕਰਾਂਗੇ, ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਅਮਿਤਾਭ ਬੱਚਨ ਨੇ ਸਿੱਖ ਕੌਮ ਨੂੰ ਅਜਿਹੇ ਜ਼ਖਮ ਦਿੱਤੇ ਜੋ ਅੱਜ ਤੱਕ ਕੱਲੇ ਹਨ, ਜਿਨ੍ਹਾਂ ਤੇ ਕੋਈ ਵੀ ਮੱਲ੍ਹਮ ਕੰਮ ਨਹੀਂ ਕਰਦੀ। ਜੋ ਕੁਝ ਇਸ ਐਕਟਰ ਨੇ 1984 ਦੇ ਵਿੱਚ ਸਿੱਖਾਂ ਦੇ ਨਾਲ ਕੀਤਾ, ਉਹ ਸਾਰਾ ਕੁਝ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੱਸਾਂਗੇ ਤੇ ਇਸ ਦੀ ਕਰਤੂਤ ਸੁਣ ਕੇ ਤੁਹਾਨੂੰ ਵੀ ਇਸ ਨਾਲ ਨਫ਼ਰਤ ਹੋ ਜਾਵੇਗੀ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਬਹੁਤ ਸਾਰੇ ਲੋਕ ਅਮਿਤਾਭ ਬੱਚਨ ਨੂੰ ਭਾਰਤੀ ਸਿਨੇਮੇ ਦਾ ਚਮਕਦਾ ਸਿਤਾਰਾ ਮੰਨਦੇ ਹਨ, ਪਰ ਅਸਲੀਅਤ ਵਿੱਚ ਉਹ ਇੱਕ ਕਾਤਲ ਹੈ। ਅਮਿਤਾਭ ਬੱਚਨ ਨੇ 1984 ਦੇ ਵਿੱਚ ਸਿੱਖਾਂ ਦੇ ਕਤਲੇਆਮ ਲਈ ਭਾਰਤ ਸਰਕਾਰ ਦੇ ਉਸ ਵਕਤ ਦੇ ਮਾਲਕਾਨਾ ਹੱਕ ਵਾਲੇ ਅਤੇ ਸਰਕਾਰੀ ਟੀਵੀ ਚੈਨਲ ਦੂਰਦਰਸ਼ਨ ਦੀ ਮਦਦ ਲਈ ਸੀ। ਇਸ ਨੇ ਦੂਰਦਰਸ਼ਨ ਚੈਨਲ ਦੇ ਲਾਈਵ ਪ੍ਰੋਗਰਾਮ ਵਿੱਚ ਆ ਕੇ ਹਿੰਦੂਆਂ ਤੋਂ ਸਿੱਖਾਂ ਦਾ ਖੂਨ ਮੰਗ ਗਿਆ ਸੀ ਅਤੇ ਸਿੱਖਾਂ ਦੇ ਨਾਲ ਨਹੁੰ ਮਾਸ ਦੇ ਰਿਸ਼ਤੇ ਵਾਲੇ ਹਿੰਦੂਆਂ ਨੂੰ ਸਿੱਖਾਂ ਦੇ ਖਿਲਾਫ ਭੜਕਾਇਆ ਸੀ। ਅਮਿਤਾਭ ਬੱਚਨ ਨੇ ਦੂਰਦਰਸ਼ਨ ਦੇ ਲਾਈਵ ਪ੍ਰੋਗਰਾਮ ਵਿੱਚ ਆ ਕੇ ਭੜਕਾਊ ਨਾਅਰੇ ਲਗਾਏ ਸਨ ਕਿ ਖੂਨ ਕਾ ਬਦਲਾ ਖੂਨ। ਦਿੱਲੀ ਵਿੱਚ 1984 ਵਿੱਚ ਸਿੱਖਾਂ ਦਾ ਕਤਲੇਆਮ ਕਰਨ ਲਈ ਦੂਰਦਰਸ਼ਨ ਚੈਨਲ ਦੇ ਮਾਲਕਾਂ ਨੇ ਸਰਕਾਰ ਦੇ ਗੁਲਾਮ ਬਣ ਕੇ ਲਗਾਤਾਰ 3 ਦਿਨਾਂ ਤੱਕ ਰੁਕ ਰੁਕ ਕੇ ਅਮਿਤਾਭ ਬੱਚਨ ਵੱਲੋਂ ਲਾਏ ਇਹਨਾਂ ਖੂਨੀ ਨਾਅਰਿਆਂ ਦਾ ਪ੍ਰਸਾਰਣ ਕੀਤਾ ਸੀ। 84 ਦੇ ਦੌਰ ਵਿੱਚ ਅਮਿਤਾਭ ਬੱਚਨ ਲੋਕਾਂ ਵਿੱਚ ਇੱਕ ਐਂਗਰੀ ਯੰਗ ਮੈਨ ਦੇ ਨਾਲ ਨਾਲ ਪ੍ਰਚਲਿਤ ਹੁੰਦਾ ਸੀ। ਉਸ ਵਕਤ ਵੀ ਇਸ ਨੂੰ ਫੋਲੋ ਕਰਨ ਵਾਲਿਆਂ ਵਿੱਚੋਂ ਸਾਰੇ ਧਰਮਾਂ ਅਤੇ ਸਾਰਿਆਂ ਜਾਤਾਂ ਦੇ ਲੋਕ ਆਉਂਦੇ ਸਨ। ਉਸ ਵਕਤ ਭਾਰਤ ਦਾ ਵੱਡਾ ਐਕਟਰ ਹੋਣ ਕਰਕੇ ਇਸ ਦੀ ਉਸ ਵਕਤ ਦੀ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਪਰਿਵਾਰ ਨਾਲ ਵੀ ਬਹੁਤ ਜ਼ਿਆਦਾ ਨੇੜਤਾ ਸੀ।
ਇਹੀ ਕਾਰਨ ਸੀ ਕਿ ਭਾਰਤੀ ਸੈਂਸਰ ਬੋਰਡ ਇਸ ਦੀਆਂ ਹਰ ਤਰ੍ਹਾਂ ਦੀਆਂ ਫਿਲਮਾਂ ਨੂੰ ਉਸੇ ਵਕਤ ਹੀ ਪਾਸ ਕਰ ਦਿੰਦਾ ਸੀ, ਜਿਸ ਦੇ ਚੱਲਦੇ ਇਹ ਦਿਨਾਂ ਵਿੱਚ ਹੀ ਬਾਲੀਵੁੱਡ ਦੇ ਚੋਟੀ ਦੇ ਸਿਤਾਰਿਆਂ ਵਿੱਚ ਸ਼ੁਮਾਰ ਹੋ ਜਾਂਦਾ ਹੈ। 31 ਅਕਤੂਬਰ ਨੂੰ ਜਿਸ ਵੇਲੇ ਇੰਦਰਾ ਗਾਂਧੀ ਦਾ ਕਤਲ ਹੁੰਦਾ ਤਾਂ ਉਸ ਦਾ ਪੁੱਤਰ ਰਾਜੀਵ ਗਾਂਧੀ ਭਾਰਤ ਦਾ ਅਗਲਾ ਪ੍ਰਧਾਨ ਮੰਤਰੀ ਬਣਦਾ, ਜੋ ਇੰਦਰਾ ਗਾਂਧੀ ਦੀ ਮੌਤ ਨਾਲ ਇੰਨਾ ਬੁਖਲਾ ਗਿਆ ਕਿ ਉਸਨੇ ਇੰਦਰਾ ਗਾਂਧੀ ਦੀ ਮੌਤ ਦਾ ਬਦਲਾ ਲੈਣ ਵਾਸਤੇ ਸਾਰੇ ਸਰਕਾਰੀ ਅਦਾਰਿਆਂ ਨੂੰ ਆਪਣੀ ਨਿੱਜੀ ਰੰਜਿਸ਼ ਕੱਢਣ ਵਾਸਤੇ ਗੈਰ ਕਾਨੂੰਨੀ ਢੰਗ ਦੇ ਨਾਲ ਵਰਤਿਆ। 3 ਦਿਨਾਂ ਤੱਕ ਪੂਰੀ ਦਿਨ ਪੂਰ ਰਾਤ ਭਾਰਤ ਦੇ ਬਹੁਤ ਸਾਰੇ ਹਿੱਸਿਆਂ ਵਿੱਚ ਸਿੱਖਾਂ ਦਾ ਕਤਲੇਆਮ ਦਾ ਸਿਲਸਿਲਾ ਜਾਰੀ ਰਿਹਾ। ਉਸ ਵਕਤ ਸਿੱਖਾਂ ਦਾ ਇੱਕ ਸ਼ਿਕਾਰ ਖੇਡਿਆ ਜਾ ਰਿਹਾ ਸੀ। ਕਾਂਗਰਸ ਦੇ ਵੱਡੇ ਮੰਤਰੀਆਂ ਨੇ ਖੁੱਲ੍ਹ ਕੇ ਇਸ ਖੂਨੀ ਖੇਡ ਵਿੱਚ ਆਪਣਾ ਹਿੱਸਾ ਪਾਇਆ। ਕਾਂਗਰਸ ਦੇ ਵੱਡੇ ਮੰਤਰੀ, ਜਿਨ੍ਹਾਂ ਵਿੱਚ ਕਮਲਨਾਥ, ਸੱਜਣ ਕੁਮਾਰ, ਜਗਦੀਸ਼ ਟਾਈਟਲਰ, ਭਜਨ ਲਾਲ, ਨਰਸਿਮਹਾ ਰਾਓ ਅਤੇ ਅਮਿਤਾਭ ਬੱਚਨ ਸਭ ਤੋਂ ਪ੍ਰਮੁੱਖ ਸਨ। ਬਾਕੀਆਂ ਨੇ ਤਾਂ ਸਿਰਫ ਆਪਣੇ ਛੋਟੇ-ਛੋਟੇ ਇਲਾਕਿਆਂ ਵਿੱਚ ਹੀ ਸਿੱਖਾਂ ਦਾ ਨਰਸੰਹਾਰ ਕੀਤਾ, ਪਰ ਅਮਿਤਾਭ ਬੱਚਨ ਉਸ ਵਕਤ ਪੂਰੇ ਭਾਰਤ ਦਾ ਹੀ ਇੱਕ ਜਾਣਿਆ ਪਹਿਚਾਣਿਆ ਨਾਮ ਸੀ। ਇਸ ਨੇ ਸਭ ਤੋਂ ਪਹਿਲਾਂ ਟੀਵੀ ਦੂਰਦਰਸ਼ਨ ਉੱਤੇ ਆ ਕੇ ਜੋ ਸੁਨੇਹਾ ਭਾਰਤ ਦੀ ਜਨਤਾ ਨੂੰ ਲਾਇਆ, ਉਹ ਬਲਦੀ ਵਿੱਚ ਘਿਓ ਪਾਉਣ ਵਾਲਾ ਸੀ। ਅਮਿਤਾਭ ਬੱਚਨ ਵੱਲੋਂ ਦਿੱਤੇ ਇਹ ਸੁਨੇਹੇ ਨੇ ਤਕਰੀਬਨ ਭਾਰਤ ਦੇ ਹਰ ਸ਼ਹਿਰ ਵਿੱਚ ਸਿੱਖਾਂ ਦੀ ਤਬਾਹੀ ਲਿਆ ਦਿੱਤੀ, ਜਿਸ ਤੋਂ ਬਾਅਦ ਰੇਲ ਗੱਡੀਆਂ ਵਿੱਚ, ਬੱਸਾਂ ਵਿੱਚ, ਟਰੱਕਾਂ ਚੋਂ ਕੱਢ ਕੇ, ਘਰਾਂ ਵਿੱਚੋਂ, ਦੁਕਾਨਾਂ ਵਿੱਚ, ਸੜਕਾਂ ਉੱਤੇ, ਗਲੀਆਂ ਵਿੱਚ ਬੈਠੇ ਸਿੱਖਾਂ ਉੱਤੇ ਜਾਨਲੇਵਾ ਹਮਲੇ ਸ਼ੁਰੂ ਹੋ ਜਾਂਦੇ ਹਨ। ਪੂਰੇ ਭਾਰਤ ਵਿੱਚ ਹੀ 30,000 ਦੇ ਕਰੀਬ ਬੇਦੋਸ਼ੇ ਸਿੱਖਾਂ ਦਾ ਕਤਲ ਕੀਤਾ ਗਿਆ। ਉਸ ਵਕਤ ਅਮਿਤਾਭ ਬੱਚਨ ਸਿੱਖਾਂ ਦਾ ਖੂਨ ਪੀਣ ਵਾਲਾ ਇੱਕ ਸ਼ੈਤਾਨ ਬਣ ਕੇ ਸਾਹਮਣੇ ਆਇਆ ਸੀ। ਹਜ਼ਾਰਾਂ ਸਿੱਖ ਔਰਤਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ। ਛੋਟੇ ਸਿੱਖ ਬੱਚੇ ਬੱਚੀਆਂ ਨੂੰ ਵੀ ਨਹੀਂ ਬਖਸ਼ਿਆ ਗਿਆ। ਘਰ ਫੂਕ ਦਿੱਤੇ ਗਏ, ਗੁਰਦੁਆਰੇ ਫੂਕ ਦਿੱਤੇ ਗਏ, ਦੁਕਾਨਾਂ ਫੂਕ ਦਿੱਤੀਆਂ ਗਈਆਂ। ਕਹਿੰਦੇ ਹਨ ਕਿ ਅਮਿਤਾਭ ਬੱਚਨ 31 ਅਕਤੂਬਰ ਵਾਲੇ ਦਿਨ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਸ਼ਾਮ ਨੂੰ ਦਿੱਲੀ ਪੁੱਜਿਆ ਸੀ। ਦਿੱਲੀ ਏਅਰਪੋਰਟ ਤੇ ਉਤਰਦਿਆਂ ਹੀ ਇਸ ਦਾ ਸਾਹਮਣਾ ਇੱਕ ਸਿੱਖ ਸਿਕਿਉਰਿਟੀ ਵਾਲੇ ਬੰਦੇ ਨਾਲ ਹੋਇਆ। ਉਸ ਸਿਕਿਉਰਿਟੀ ਵਾਲੇ ਸਿੱਖ ਨੇ ਇਸ ਨੂੰ ਜੀ ਆਇਆਂ ਕਿਹਾ, ਪਰ ਇਸ ਦੇ ਅੰਦਰ ਸਿੱਖਾਂ ਲਈ ਇੰਨੀ ਨਫ਼ਰਤ ਭਰੀ ਹੋਈ ਸੀ ਕਿ ਇਸ ਨੇ ਪਰਤ ਕੇ ਉਸ ਸਿੱਖ ਦੇ ਮੂੰਹ ਤੇ ਇੱਕ ਚਪੇੜ ਮਾਰੀ ਅਤੇ ਬੋਲਿਆ ਕਿ ਤੁਮ ਸਿੱਖੋਂ ਨੇ ਹਮਾਰੀ ਮਾਂ ਕੋ ਕਤਲ ਕੀਆ ਹੈ, ਇਸ ਲਈ ਤੁਮੇਂ ਜਿੰਦਾ ਰਹਿਣੇ ਕਾ ਕੋਈ ਹੱਕ ਨਹੀਂ। ਉਸ ਕਤਲ ਵਾਲੇ ਦਿਨ ਰਾਹੁਲ ਗਾਂਧੀ ਅਤੇ ਪ੍ਰਿਯੰਕਾ ਗਾਂਧੀ ਨੂੰ ਅਮਿਤਾਭ ਬੱਚਨ ਦੀ ਮਾਂ ਆਪਣੇ ਨਾਲ ਲੈ ਗਈ ਸੀ, ਕਿਉਂਕਿ ਇੰਦਰਾ ਗਾਂਧੀ ਬੱਚਨ ਪਰਿਵਾਰ ਨੂੰ ਹੀ ਆਪਣੇ ਬਹੁਤ ਜ਼ਿਆਦਾ ਨੇੜੇ ਮੰਨਦੀ ਸੀ। ਅਮਿਤਾਭ ਬੱਚਨ ਦੀਆਂ ਫਿਲਮਾਂ ਵਿੱਚ ਐਂਟਰੀ ਵੀ ਇੰਦਰਾ ਗਾਂਧੀ ਨੇ ਹੀ ਕਰਵਾਈ ਸੀ। ਜਦੋਂ ਇੰਦਰਾ ਗਾਂਧੀ ਦੇ ਮ੍ਰਿਤਕ ਸਰੀਰ ਨੂੰ ਲੋਕ ਸ਼ਰਧਾਂਜਲੀ ਦੇਣ ਆ ਰਹੇ ਸਨ ਤਾਂ ਦੂਰਦਰਸ਼ਨ ਚੈਨਲ ਲਾਈਵ ਰਿਕਾਰਡਿੰਗ ਕਰਕੇ ਟੀਵੀ ਉੱਤੇ ਲਾਈਵ ਪ੍ਰਸਾਰਿਤ ਕਰ ਰਿਹਾ ਹੁੰਦਾ ਹੈ। ਇਸੇ ਲਾਈਵ ਪ੍ਰੋਗਰਾਮ ਵਿੱਚ ਰਾਜੀਵ ਗਾਂਧੀ ਅਤੇ ਅਮਿਤਾਭ ਬੱਚਨ ਆਪਸ ਵਿੱਚ ਗੱਲਾਂ ਕਰਦੇ ਨਜ਼ਰ ਆ ਰਹੇ ਹੁੰਦੇ ਹਨ। ਰਾਜੀਵ ਗਾਂਧੀ ਨੇ ਅਮਿਤਾਭ ਬੱਚਨ ਦੇ ਕੰਨ ਵਿੱਚ ਕੁਝ ਕਿਹਾ ਤਾਂ ਉਸੇ ਵਕਤ ਹੀ ਅਮਿਤਾਭ ਬੱਚਨ ਦੂਰਦਰਸ਼ਨ ਦੀ ਕੈਮਰਾ ਟੀਮ ਵੱਲ ਵਧਦਾ ਹੈ।
ਅਤੇ ਉੱਥੇ ਖੜ੍ਹੇ ਹੋ ਕੇ ਟੀਵੀ ਪ੍ਰੋਗਰਾਮ ਵਿੱਚ ਲਾਈਵ ਇਸ ਨੇ ਖੂਨ ਕਾ ਬਦਲਾ ਖੂਨ ਦਾ ਨਾਅਰਾ ਲਗਾਇਆ। ਇਸੇ ਨਾਅਰੇ ਨੂੰ ਵਾਰ-ਵਾਰ 3 ਦਿਨਾਂ ਤੱਕ ਲਗਾਤਾਰ ਦੂਰਦਰਸ਼ਨ ਵੱਲੋਂ ਚਲਾਇਆ ਗਿਆ ਸੀ, ਤਾਂ ਜੋ ਪੂਰੇ ਦੇਸ਼ ਵਿੱਚ ਹੀ ਸਿੱਖਾਂ ਖਿਲਾਫ ਇੱਕ ਮਾਹੌਲ ਸਿਰਜਿਆ ਜਾ ਸਕੇ। ਅਮਿਤਾਭ ਬੱਚਨ ਦੇ ਇਹਨਾਂ ਨਾਅਰਿਆਂ ਕਰਕੇ ਹੀ ਭਾਰਤ ਦੀਆਂ ਬਹੁਤ ਸਾਰੀਆਂ ਥਾਵਾਂ ਤੇ ਸਿੱਖਾਂ ਦਾ ਕਤਲੇਆਮ ਹੋਇਆ। ਅਮਿਤਾਭ ਬੱਚਨ ਇੱਕ ਫੇਲ ਐਕਟਰ ਸੀ, ਪਰ ਇਸ ਨੂੰ ਇੰਦਰਾ ਗਾਂਧੀ ਨੇ ਹਿੱਟ ਕਰਵਾਇਆ ਅਤੇ ਇਸ ਦੇ ਕਰਕੇ ਹੀ ਇਸ ਨੂੰ ਫਿਲਮਾਂ ਵਿੱਚ ਮਿਲੀਆਂ ਸਨ, ਜਿਸ ਦਾ ਮੁੱਲ ਇਸ ਨੇ ਸਿੱਖਾਂ ਦਾ ਕਤਲੇਆਮ ਕਰਕੇ ਤਾਰਿਆ। ਅਮਿਤਾਭ ਬੱਚਨ ਦਾ ਇੱਕ ਚਿਹਰਾ ਤੁਸੀਂ ਫਿਲਮਾਂ ਵਿੱਚ ਦੇਖਦੇ ਹੋਵੋਗੇ, ਜੋ ਕਿ ਦੇਖਣ ਨੂੰ ਬਹੁਤ ਚੰਗਾ ਲੱਗਦਾ, ਪਰ ਅਸਲੀ ਚਿਹਰਾ ਇਸ ਦਾ ਇਹ ਹੈ ਨਫ਼ਰਤ ਨਾਲ ਭਰਿਆ ਹੋਇਆ। ਮੁੱਕਦੀ ਗੱਲ ਹੈ ਕਿ ਸਰਕਾਰ ਦੇ ਦਬਾਅ ਹੇਠ ਇਸ ਤੇ ਕੋਈ ਵੀ ਕੇਸ ਦਰਜ ਨਹੀਂ ਸੀ ਉਸ ਵਕਤ ਹੋ ਸਕਿਆ। ਅਮਿਤਾਭ ਬੱਚਨ ਦੇ ਪਰਿਵਾਰ ਦੀ ਗਾਂਧੀ ਪਰਿਵਾਰ ਨਾਲ ਨੇੜਤਾ ਦਾ ਇੱਕ ਕਿੱਸਾ ਇਹ ਵੀ ਹੈ ਕਿ ਜਿਸ ਵੇਲੇ ਰਾਜੀਵ ਗਾਂਧੀ ਸੋਨੀਆ ਗਾਂਧੀ ਨੂੰ ਵਿਆਹ ਕੇ ਭਾਰਤ ਲੈ ਕੇ ਆਇਆ ਸੀ, ਤਾਂ ਉਸ ਵਕਤ ਹਿੰਦੂ ਰੀਤੀ ਰਿਵਾਜਾਂ ਨਾਲ ਵਿਆਹ ਕਰਨ ਵਾਸਤੇ ਸੋਨੀਆ ਗਾਂਧੀ ਨੂੰ ਇੰਦਰਾ ਗਾਂਧੀ ਨੇ ਅਮਿਤਾਭ ਬੱਚਨ ਦੇ ਘਰ ਵਿੱਚ ਰੱਖਿਆ ਸੀ ਤੇ ਇਹਨਾਂ ਦੇ ਘਰ ਵਿੱਚ ਹੀ ਰਾਜੀਵ ਗਾਂਧੀ ਨੇ ਸੋਨੀਆ ਗਾਂਧੀ ਦੇ ਨਾਲ ਫੇਰੇ ਲਏ ਸਨ। ਹੁਣ ਸਿੱਖੋ, ਤੁਸੀਂ ਆਪ ਹੀ ਹਿਸਾਬ ਲਗਾ ਲਓ ਕਿ ਤੁਸੀਂ ਇਸ ਨੂੰ ਮਾਫ ਕਰ ਸਕਦੇ ਹੋ ਇਸ ਦੀਆਂ ਇਹਨਾਂ ਕਰਤੂਤਾਂ ਵਾਸਤੇ। ਜੇਕਰ ਤੁਸੀਂ ਇਸ ਨੂੰ ਮਾਫ ਕਰ ਦਿੱਤਾ ਤਾਂ ਹਰਗਿਜ਼ ਤੁਸੀਂ ਇਸ ਨੂੰ ਆਪਣਾ ਰੋਲ ਮਾਡਲ ਮੰਨ ਸਕਦੇ ਹੋ, ਮਰਜ਼ੀ ਤੁਹਾਡੀ ਹੈ। ਸੋ ਇਹ ਸੀ ਅਮਿਤਾਭ ਬੱਚਨ ਦਾ ਅਸਲੀ ਚਿਹਰਾ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।